ਰਾਮ ਸਿੰਘ ਆ।
ਕਿਹੜਾ ਪਿੰਡ ਹੈ?
ਠੱਠੀ ਪਿੰਡ ਹੈ।
ਕਿਹੜੀ ਪਾਰਟੀ 'ਚ ਪਹਿਲਾਂ ਸ਼ਾਮਲ ਤੁਸੀਂ?
ਮੈਂ ਆਮ ਪਾਰਟੀ 'ਚ ਹੀ। ਆਮ ਪਾਰਟੀ।
ਤੇ ਕੀ ਨੌਬਤ ਆਈ ਹੈ ਛੱਡ ਤੀ ਆਈ ਪਾਰਟੀ?
ਨੌਬਤ ਇਹੋ ਹੀ ਆ ਵੀ ਕੰਮਕਾਰ ਉਹਨਾਂ ਦੇ ਕੋਈ ਪਸੰਦ ਨਹੀਂ ਆਏ ਸਾਡੇ, ਤਾਂ ਕਰਕੇ ਛੱਡੀ ਆ। ਹੁਣ ਅਸੀਂ ਕਾਂਗਰਸ ਪਾਰਟੀ 'ਚ ਆ ਗਏ ਹਾਂ।
ਲੱਗਦਾ ਮੈਡਮ ਦੇ ਕੰਮਾਂ ਤੋਂ ਤੁਸੀਂ ਕਾਫੀ ਸੰਤੁਸ਼ਟ?
ਬਿਲਕੁਲ ਖੁਸ਼ ਆ, ਅੱਗੇ ਵੀ ਅਸੀਂ ਇੱਧਰ ਹੀ।
ਚੱਲੋਗੇ ਨਾਲ?
ਉਹ ਥੋੜ੍ਹੀ ਜਿਹੀ ਗਲਤੀ ਨਾਲ ਚੱਲ ਗਏ ਉੱਧਰ।
ਨਾਲ ਚੱਲੋਗੇ ਕਾਂਗਰਸ ਪਾਰਟੀ ਦੇ?
ਬਿਲਕੁਲ ਜੀ।
ਕਿਹੜੀ ਪਾਰਟੀ ਨੂੰ ਛੱਡ ਕੇ ਸਾਰਾ ਜੀ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਰਹੇ?
ਮੇਰਾ ਨਾਮ ਕੁਲਵੰਤ ਸਿੰਘ ਹੈ, ਪਿੰਡ ਬਹਾਦਰ।
ਜੀ।
ਤੇ ਆਮ ਆਦਮੀ ਪਾਰਟੀ ਤੋਂ ਛੱਡ ਕੇ ਤਾਂ ਕਾਂਗਰਸ ਦੀ ਪਾਰਟੀ ਨੂੰ ਜੁਆਇਨ ਕੀਤਾ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਇਹਨਾਂ ਦੇ ਚੰਗੇ ਕੰਮਾਂ 'ਤੇ, ਵਧੀਆ ਨੀਤੀਆਂ 'ਤੇ, ਬੜੇ ਵਧੀਆ ਕੰਮ ਕਰਦੇ ਨੇ।
ਕੀ ਕਾਰਨ ਕੀ ਸਮਝਦੇ ਹੋ ਭਾਈ, ਕਿਉਂ ਛੱਡਣਾ ਪਿਆ ਪਾਰਟੀ ਨੂੰ ਆਖਰ?
ਉਹ ਪਾਰਟੀਆਂ ਛੱਡਣਾ ਇਸ ਤਰ੍ਹਾਂ ਕਿ ਜੋ ਕੀਤੇ ਵਾਅਦੇ ਸੀਗੇ, ਜੋ ਕੰਮਕਾਰ ਕਰਦੇ ਸੀਗੇ, ਜਿਹਨਾਂ 'ਤੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ 'ਤੇ ਕੋਈ ਠੀਕ ਨਹੀਂ ਉਤਰੇ। ਇਸ ਕਰਕੇ ਉਹਨਾਂ ਦੀਆਂ ਕੁਛ ਨੀਤੀਆਂ ਮਾੜੀਆਂ ਕਰਕੇ ਆਪਾਂ ਇਸ ਪਾਰਟੀ ਨੂੰ ਛੱਡ ਕੇ ਤੇ ਇਸ ਪਾਰਟੀ ਨੂੰ ਜੁਆਇਨ ਕੀਤਾ ਹੈ।
ਜੀ, ਇਹ ਦੱਸੋ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਸਰ ਜੀ ਨਵਾਂ ਚਾਵਾ।
ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਆਏ ਹੋ?
ਮੈਂ ਆਮ ਆਦਮੀ ਪਾਰਟੀ ਨੂੰ ਛੱਡ ਕੇ।
ਕੀ ਕਾਰਨ ਕੀ ਗੱਲ?
ਕਾਰਨ ਕੀ, ਮੈਨੂੰ ਆਪਣੇ ਪਿੰਡ ਦੀ ਪੰਚਾਇਤ ਦੇ ਕੰਮ ਦਾ ਵਿਸ਼ਵਾਸ ਲੱਗਾ ਹੈ। ਸਾਡੇ ਪਿੰਡ ਦਾ ਸ਼ਮਸ਼ਾਨ ਘਾਟ ਜਿਹੜਾ ਕਿ 25 ਲੱਖ ਰੁਪਏ ਦੀ ਲਾਗਤ ਨਾਲ ਉਗਰਾਹੀ ਕਰਕੇ ਅਸੀਂ ਸਾਰਾ ਪਿੰਡ ਦੇ ਰਹੇ ਹਾਂ ਤੇ 25 ਲੱਖ ਦਾ ਜਾ ਕੇ ਤੁਸੀਂ ਦੇਖੋ ਅਲੀਸ਼ਾਨ ਸ਼ਮਸ਼ਾਨ ਘਾਟ ਬਣਾ ਰਹੇ ਹਾਂ। ਤੇ ਬਾਕੀ ਆਪਣੇ ਚਾਚਾ ਜੀ ਨੇ ਮੈਂਬਰ ਪੰਚਾਇਤ, ਕੁਛ ਉਹਨਾਂ ਨੇ ਮੈਨੂੰ ਕੁਛ ਕਿਹਾ ਕਿ ਨਹੀਂ ਤੂੰ ਗੁਲਾਬ ਇੱਧਰ ਆ। ਮੈਂ ਕਿਹਾ ਚੱਲ ਅਸੀਂ ਤੇਰੇ ਸਾਰੇ ਕੰਮ ਕਰਾਂਗੇ। ਉਹਨਾਂ ਨੇ ਮੇਰੇ ਕੰਮ ਕੀਤੇ ਆ। ਮੈਂ ਇਹ ਕਹਿੰਦਾ ਵੀ ਮੈਡਮ ਅਗਲੀ ਵਾਰੀ 80,000 'ਤੇ ਜਿੱਤੇਗੀ।
ਆਮ ਆਦਮੀ ਪਾਰਟੀ ਕਿਉਂ ਛੱਡੀ ਹੈ, ਦੱਸੋ?
ਆਮ ਆਦਮੀ ਪਾਰਟੀ ਨੇ ਕੋਈ ਕੰਮ ਹੀ ਨਹੀਂ ਕੀਤਾ।
ਠੀਕ। ਨੌਬਤ ਆ ਗਈ ਅੱਜ ਆਪ ਪਾਰਟੀ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਹੋ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਕੋਈ ਕੰਮ ਕਿਸੇ ਨੂੰ ਪਸੰਦ ਹੀ ਨਹੀਂ ਆਏ। ਸਾਨੂੰ ਇਕੱਲਿਆਂ ਨੂੰ ਕੀ ਹੋਣੇ, ਕਿਸੇ ਇਲਾਕੇ ਦੇ ਵਿੱਚ ਕਿਸੇ ਇੱਕ ਸਿੰਗਲ ਪਰਸਨ ਹੀ ਦੱਸ ਦਿਓ ਕਿ ਜਿਹਨਾਂ ਨੂੰ ਪਸੰਦ ਆਏ ਹੋਣਗੇ। ਇਸ ਕਰਕੇ ਮਨੋਂ ਲੱਥ ਗਈ ਆ ਪਾਰਟੀ ਉਹ ਵਾਲੀ, ਤਾਂ ਕਰਕੇ ਆਪਾਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਜੀ।
ਠੀਕ ਹੈ ਭਾਈ। ਤੇ ਵੱਡੀ ਗਿਣਤੀ ਵਿੱਚ ਜਿਹੜੇ ਆ ਉਹ ਆਪ ਸਮਰਥਕ ਜਿਹੜੇ ਆ ਉਹ ਤੁਹਾਡੀ ਪਾਰਟੀ ਜੁਆਇਨ ਕਰਨ ਪਹੁੰਚੇ ਜੀ। ਕਿਹੜੇ ਕਿਹੜੇ ਪਿੰਡਾਂ ਤੋਂ ਪਹੁੰਚੇ, ਜਿਹੜੀ ਕਹਿਣਾ ਚਾਹੁੰਦੇ?
ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਪਿੰਡ ਬਹੁਤ ਇੱਕ ਕਲਸਟਰ ਹੈ ਚਾਰ ਪੰਜ ਪਿੰਡਾਂ ਦਾ, ਬਹੁਤ ਵੱਡੇ ਪਿੰਡ ਨੇ। ਤਿਬੜੀ ਕੈਂਟ ਦੇ ਬਿਲਕੁਲ ਨਾਲ ਚਾਵਾ, ਨੌਸ਼ਹਿਰਾ ਬਹਾਦਰ, ਫਿਰ ਨਵਾਂ ਪਿੰਡ, ਇਹ ਚਾਰ ਪਿੰਡਾਂ ਦਾ ਕਲਸਟਰ ਹੈ। ਕਾਫੀ ਬੜੇ ਬੜੀ ਸਾਰੇ ਬੜੇ ਪਿੰਡ ਨੇ ਤੇ ਇਹਨਾਂ ਨੇ ਆਪਸ 'ਚ ਬੈਠ ਕੇ ਰਾਏ ਕਰਕੇ ਇਹ ਫੈਸਲਾ ਕੀਤਾ ਕਿ ਅਸੀਂ ਆਪ ਪਾਰਟੀ ਨੂੰ ਛੱਡ ਕੇ, ਕਿਉਂਕਿ ਉਹਨਾਂ ਨੇ 4 ਸਾਲ ਦੇ ਵਿੱਚ ਜੋ ਕੰਮ ਕਾਰ ਨੇ ਨਿਰਾਸ਼ਾਜਨਕ ਹੀ ਰਹੇ ਨੇ, ਕੰਮ ਕੋਈ ਕੀਤਾ ਨਹੀਂ ਉਹਨਾਂ ਦੇ, ਇਹਨਾਂ ਦੀ ਤਸੱਲੀ ਨਹੀਂ ਹੋਈ। ਬੜੀਆਂ ਆਸਾਂ ਉਮੀਦਾਂ ਦੇ ਨਾਲ ਇਹਨਾਂ ਨੇ ਸਪੋਰਟ ਕੀਤੀ ਸੀ, ਪਰ ਜੋ ਨੈਟ ਰਿਜ਼ਲਟ ਹੈ ਉਹ ਇਹਨਾਂ ਦੇਖਿਆ ਵੀ ਕੋਈ ਅੱਲੇ ਪੱਲੇ ਪਿਆ ਨਹੀਂ, ਗਵਰਨਮੈਂਟ ਸਮੂਥਲੀ ਚੱਲੀ ਨਹੀਂ, ਲੋਕਾਂ ਦੀ ਵੈਲਫੇਅਰ ਵਾਸਤੇ ਕੋਈ ਕੰਮ ਨਹੀਂ ਹੋਇਆ, ਡਿਵੈਲਪਮੈਂਟ ਕੋਈ ਨਹੀਂ ਹੋਈ। ਇਹਨਾਂ ਸਾਰਾ ਕੁਝ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਫੈਸਲਾ ਕੀਤਾ ਕਿ ਅਸੀਂ ਅਰੁਣਾ ਚੌਧਰੀ ਦੀ ਰਹਿਨੁਮਾਈ ਥੱਲੇ ਕਾਂਗਰਸ ਪਾਰਟੀ ਜੁਆਇਨ ਕਰਨੀ।